ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦੇ ਹਾਂ ਜੀ ਤੁਹਾਡਾ Dhilwan Television ਤੇ ਤੇ ਲੈ ਕੇ ਹਾਜ਼ਰ ਹਾਂ ਇੱਕ ਨਵੀਂ ਫਿਲਮ, ਹਾਸਿਆਂ ਭਰਪੂਰ ਫਿਲਮ। ਸੋ ਬਣੇ ਰਹੋ ਅਖੀਰ ਤੱਕ।
अरे साला ससुरी कहाँ है तो कोई भी नहीं। देवा रे देवा, अब तो हम लेके जाऊंगा। आज तो बन गई गाल। साला कोई दिखता भी नहीं है। साला ससुरी का नाती सरदार चबिया भी बीच में छोड़ गवा। अरे राम, जल्दी चलो जल्दी। अरे साला ससुर वही खड़ा है सरदार बा। ये सरदारवा जल्दी जल्दी जाए, साला आ ही ना जाए, साला पकड़ी ना ले हमका। साला ये तो कोई भी नहीं है।
ਠੀਕ ਆ, ਤੇ ਕਿਵੇਂ ਤੂੰ ਸੋਚਿਆ ਹੈ ਪਿਆ?
ਉਹ ਪੁੱਤ ਕੀ ਦੱਸਾਂ ਤੈਨੂੰ ਯਾਰ, ਝੋਨੇ 'ਚ ਕੱਖ ਜਿਹਾ ਕਢਾਉਣਾ ਸੀ ਤੇ ਬੰਦਾ ਕੋਈ ਮਿਲਦਾ ਨਹੀਂ ਯਾਰ। ਤੈਨੂੰ ਪਤਾ ਆਪਦੀ ਹੁਣ ਸਿਹਤ ਥੋੜੀ ਠੀਕ ਨਹੀਂ ਤੇ ਤੇਰਾ ਛੋਟਾ ਚਾਚਾ ਬਾਹਰ ਆ, ਤੇ ਤਾਂ ਕਰਕੇ ਯਾਰ ਕੋਈ ਹੈ ਬੰਦਾ ਬੰਦਾ ਤਾਂ ਦੱਸ ਨਿਗਾਹ 'ਚ।
ਹੂੰ। ਬੰਦਾ ਤਾਂ ਨਹੀਂ, ਭਈਆ ਭੂਆ ਭਾਲ ਲਾ ਕੋਈ।
ਦੇਖ ਯਾਰ ਪੁੱਤ, ਜੇ ਕੋਈ ਹੈ ਤੇਰੀ ਨਿਗਾਹ 'ਚ।
ਤਾਂ ਮੈਂ ਭਈਆ ਵੇਖ ਕੇ ਤੈਨੂੰ ਦੱਸਦਾ ਤੈਨੂੰ, ਠੀਕ ਆ?
ਚੱਲ ਠੀਕ ਆ, ਦੱਸੀ ਤੂੰ ਮੈਨੂੰ, ਠੀਕ ਆ?
ਹਾਂ, ਤਾਂ ਮੈਂ ਵੇਖਣਾਗਾ, ਤੈਨੂੰ ਮੈਂ ਫੋਨ ਲਾ ਦਿੰਦਾ ਫਿਰ।
ਹਾਂ ਹਾਂ, ਦੇਖੀ। ਠੀਕ ਆ, ਠੀਕ ਆ,
ਠੀਕ ਆ ਚਾਚਾ?
ਠੀਕ ਆ, ਠੀਕ ਆ ਪੁੱਤ। ਬੜਾ ਯਾਰ ਬੰਦੇ ਖਣੋ ਔਖੇ ਆ, ਨਾ ਕੋਈ ਬੰਦਾ ਮਿਲਦਾ ਨਾ ਕੋਈ ਭਈਆ। ਪੰਜਾਬੀ ਨੂੰ ਪੁੱਛ ਲਈਏ ਤੇ ਰੇਟ ਪਿਓ ਦਾ ਪਿਓ ਮੰਗ ਬਹਿੰਦਾ। ਚੱਲ ਗਿਆ ਭਤੀਜ, ਕਰਦਾ ਕੋਈ ਹੱਲ, ਦੇਖਦੇ ਆ।
ओहो का नमस्ते।
ਆ ਨਮਸਤੇ ਨਮਸਤੇ। ਇੱਕ ਤਾਂ ਤੁਹਾਡੀ ਆ ਯਾਰ ਖਾਣ ਦੀ ਆਦਤ ਨਹੀਂ ਜਾਂਦੀ, ਆ ਗੰਦ ਸਿੱਟ ਦਿਆ ਕਰੋ ਖਾਂ।
अरे सरदार, ये साला ससुर का नाते छूटता नहीं है, क्या करें हम, ये हमारा मजबूरिया बन गवा।
ਛੁੱਟਦਾ ਛੱਡਣ ਨੂੰ ਕੀ ਨਹੀਂ ਹੁੰਦਾ, ਬੰਦੇ ਦੇ ਉੱਤੇ ਕੁਛ ਨਹੀਂ ਹੁੰਦਾ।
ये हम मानता हूँ बंदे से ऊपर कुछ नहीं है सरदार, क्या करें।
ਕਿੱਧਰੋਂ ਆਇਆ ਤੇ ਕਿੱਧਰ ਨੂੰ ਚੱਲਿਆ?
अरे सरदार, ये ससुर का नाती हमारा सरदार जो है ना, वो ढिलवा पिंड में, वो सरदार बीमार पड़ गवा।
ਹੂੰ, ਹਾਂ ਹਾਂ,
तो कहा है कि उनको पैसा की जरूरत है, उसका इलाज करवाना है ना, तो हमको ये बेचना है ये मोटरसाइकिल वा।
ਅੱਛਾ। ਠੀਕ ਆ। ਕੀ? ਮੋਟਰਸਾਈਕਲ ਵੇਚਣਾ?
हाँ।
ਉਹ ਮੋਟਰਸਾਈਕਲ ਤਾਂ ਤੇਰਾ ਲੱਭ ਲਾਂਗੇ, ਕੋਈ ਯਾਰ ਬੰਦਾ ਬੁੰਦਾ ਲੱਭ ਕੇ ਦੇ ਭਈਆ ਭੁਈਆ, ਮੈਨੂੰ ਵੀ ਝੋਨੇ ਚ ਕੱਖ ਕਢਾਉਣਾ ਯਾਰ।
अरे लभना नहीं है सरदारी, बेचना है बेचना।
ਓਏ ਮੋਟਰਸਾਈਕਲ ਵੀ ਤੇਰਾ ਵਿਕਾ ਦਾਂਗੇ, ਕੋਈ ਬੰਦਾ ਬੁੰਦਾ ਲੱਭ ਕੇ ਦੇ, ਕੰਮ ਵੀ ਕਰਾ ਲਈਏ ਦੋ ਪੈਸਿਆਂ ਦਾ ਤੋਂ। ਆ ਝੋਨੇ ਤੋਂ ਯਾਰ ਕੱਖ ਕੁੱਖ ਜਿਹਾ ਕਢਾ ਲਈਏ,
हम्म
ਕੋਈ ਹੈ ਤਾਂ ਲੱਭ ਕੇ ਦੇ ਯਾਰ।
अरे सरदार, झोने से Kakh निकालने के लिए कहाँ से बंदा ढूंढ कर दूं आपको?
ਉਹ ਤੇਰੇ ਕੋਲ ਹੋਣਗੇ ਤੇਰੇ ਵਰਗੇ, ਕੋਈ ਲੱਭ ਯਾਰ, ਕਢਾਈਏ।
अरे सरदार, आप हमको रख लीजिए ना, हम काम कर देता हूँ और बदले में पैसा लूंगा आपसे भर के।
ਕਿੰਨੇ ਪੈਸੇ ਲਏਗਾ?
वो कहा है कि सरदार, हमारा जो पहले वाला सरदार था ना ढिलवा पिंड में, वो हमका देता था महीने का बीस हजार, और तुम ज्यादा करता है, तुम हमको पंद्रह हजार रुपया दे देना।
ਹੂੰ। ਅੱਛਾ। ਚੱਲ ਲੈ ਲਈ। ਤੇ ਇੱਕ ਤੁਸੀਂ ਆ ਗੰਦ ਪਾਇਆ, ਇਹ ਇੱਥੇ ਨਹੀਂ ਮੈਂ ਚੱਲਣ ਦੇਣਾ।
का?
ਆ ਜਿਹੜੇ ਥੁੱਕਾਂ ਹੀ ਸਿੱਟਦੇ ਖਾ ਖਾ, ਪਤਾ ਨਹੀਂ ਕੀ ਗੱਗ ਸਵਾ ਖਾਈ ਜਾਂਦੇ ਆ ਤੁਸੀਂ।
ए सरदार, वो बंद नहीं होगा तो फिर तुम कोई और बंदा ढूंढ लो।
ਨਹੀਂ ਨਹੀਂ, ਕੌਣ ਨਹੀਂ। ਉਹ ਚੱਲ ਤੂੰ ਛੱਡ ਯਾਰ, ਤੂੰ ਆ ਮੇਰੇ ਕੋਲ ਕੰਮ ਤੇ।
हम्म काम पे आना, लेकिन उससे पहले ही कब बेचना है।
ਉਹ ਤੂੰ ਮੈਨੂੰ ਦੱਸ ਕਿੰਨੇ ਦਾ ਵੇਚਣਾ ਇਹ?
ये हालत भी सही पड़ा है, लेकिन एक बात है, इसका कपिया नहीं है, बिना कपिया के है।
ਹੂੰ। ਕਿਉਂ, ਕਾਪੀ ਕਿੱਥੇ ਗਈ ਜਾਂਦੀ?
इसका कपिया हमका नहीं मालूम, ये सरदार का मालूम है।
ਤਾਂ ਦੇਗਾ ਮੈਨੂੰ ਕੁਛ ਤਾਂ ਇਹਦਾ ਐਫੀਡੈਵਿਟ ਵਗੈਰਾ। ਤੂੰ ਪਤੰਦਰਾ ਚੋਰੀ ਕੀਤਾ ਹੋਵੇ, ਕੱਲ ਨੂੰ ਪੁਲਿਸ ਮੈਨੂੰ ਚੱਕੀ ਫਿਰੇ।
ए सरदार, इसका फिर नहीं है, आपको सस्ते में मोटरसाइकिल मिल रहा है, और क्या चाहिए?
ਯਾਰ ਕਿਤੇ ਬੰਦਾ ਹੀ ਨਾ ਗਵਾ ਲਈਏ। ਚੱਲ ਤੂੰ ਦੱਸ ਯਾਰ ਮੈਨੂੰ ਕਿੰਨੇ ਦੇਣੇ ਆ?
ये मोटरसाइकिल हम आपको दे दूंगा पच्चीस हजार में।
ਜਾ ਜਾ, ਪੱਚੀ ਹਜ਼ਾਰ ਚ ਤੂੰ ਦੇਗਾ, ਨਾ ਇਹਦੀ ਕਾਪੀ ਨਾ ਕਾਗਜ਼ ਕੋਈ।
अरे सरदार, नया पड़ा है, बिल्कुल नया, देखो तो सही।
ਮੈਂ ਕਿੱਥੇ ਪੜਿਆ, ਟੁੱਟਿਆ ਇਹਦਾ ਮਗਰਾੜ ਪਿਆ, ਉਹ ਟੁੱਟਿਆ ਪਿਆ।
कहाँ टूटा है? अरे इनका क्या है?
ਨਹੀਂ ਨਹੀਂ, ਪੱਚੀ ਪੁੱਚੀ ਦਾ ਬਹੁਤ ਆ, ਨਾ ਕਾਪੀ ਨਾ ਕਾਗਜ਼ ਇਹਦੇ ਦੱਸ।
और तुम बोलो, तुमको लो कितना देता है?
ਔਰ ਰੁਪਿਆ ਮਿਲਣਾ ਦਸ ਹਜ਼ਾਰ ਤੈਨੂੰ।
ए सरदार, क्या बात करता है, दस हजार में कोई मोटरसाइकिल आता है क्या?
ਉਹ ਤੂੰ ਛੱਡ ਦੇ ਛੱਡ ਦੇ, ਦਸ ਹਜ਼ਾਰ ਦੇਣਾ, ਉੱਤਰ ਉੱਤਰ ਨਿਬੇੜ ਤੂੰ ਕੰਮ।
चल ठीक है, तुम हमका दे दो दस हजार।
ਹਾਂ, ਮੈਂ ਕਰੂੰ ਟ੍ਰਾਂਸਫਰ, ਕੈਸ਼ ਹੈ ਨਹੀਂ ਮੇਰੇ ਕੋਲ।
हम्म
ਦੇ ਆਪਦਾ ਅਕਾਊਂਟ ਕੂਟ।
अरे सरदार कौन तुम हमका हमरा वो ले लो, वो का है सेकंड कोडवा
ਆ ਚੱਲ ਉਹ ਦੇ ਮੈਨੂੰ।
है सरदार, ये हमारा फुलवा है, फुलवा इसका हम आपको सेकंड कोडवा देता है।
ਲੈ ਲੈ ਕਰ ਤੈਨੂੰ ਕਰਕੇ ਦੇ। ਉਹ ਲਿਆ ਲਿਆ ਕਰ ਦਿੰਨੇ ਤੈਨੂੰ।
हम्म ये हमारा सेकंड कोडवा है,
ਲਿਆ ਲਿਆ ਲਿਆ।
इसमें तुम हमका जो कोडवा है उसको स्कैन करके हमने खाते में डाल लियो।
ਉਹ ਤੂੰ ਮੈਨੂੰ ਨਾ ਦੱਸ, ਪੰਜਾਬ ਆਣ ਕੇ ਤੁਹਾਨੂੰ ਵੀ ਖੰਭ ਲੱਗ ਗਿਆ। ਉਰਾ ਫੜਾ ਤੂੰ।
ए सरदार कैसा बात करता है तुम हमसे?
ਉਹ ਚੱਲ ਆ ਜਾ।
आता है तनिक निकालने तो दीजिए, गल पड़ता है हमरे।
ਹਾਂ, ਉਹ ਨਿਕਲ ਆਇਆ, ਨਿਕਲ ਲਿਆ ਉਰਾ।
ये निकल आया। अरे सरदार अभी आया नहीं है।
ਚੱਲ ਓਏ ਆ ਜਾਂਦਾ, ਪ੍ਰੋਸੈਸ ਚ ਆ ਕੰਮ।
हाँ प्रशासन तब तक मैं कैसे मार लूं?
ਆ ਦੇਖ, ਆ ਦੇਖ, ਹਾਂ ਐਵੇਂ ਰੌਲਾ ਪਾਇਆ।
हाँ हाँ अभी आई गवा आई गवा। सरदार ये मोटरसाइकिल हुआ तुहार।
ਛੱਡ ਦੇ, ਛੱਡ ਦੇ, ਚੱਲ ਆ
हम्म ये पकड़ो, हमको किधर लेके जाएगा?
ਤੈਨੂੰ ਮੈਂ ਦਿਖਾਉਣਾ ਕੰਮ ਕਰ। ਕਦੋਂ ਤੱਕ ਆਏਗਾ ਹੁਣ ਤੂੰ ਮੇਰੇ ਕੋਲ?
किलो तक के अब ले चलिए, मैं कहाँ जाऊंगा? आपके पास जाऊंगा।
ਚੱਲ ਚੱਲ ਆ,
आप हमारा मालिक, हम आपका नौकर।
ਚੱਲ ਆ ਤੈਨੂੰ ਦਿਖਾਉਣਾ।
अरे मोटरसाइकिल में तो ले लीजिए।
ਓਏ ਇੱਥੇ ਆ ਖੜਾ ਕੋਨੀ, ਲੈ ਚੱਲਦੇ ਮੋਟਰਸਾਈਕਲ। ਆ ਜਾ, ਆ ਜਾ।
हाँ वो कहा है कि सरदार हमका भूख बहुत लगा है।
ਉਹ ਸਾਰਾ ਕੁਝ ਖਵਾਉਣੇ ਆ,
अरे सरदार क्या है कि हमने दो दिन से खाना नहीं खाया ना।
ਉਹ ਖਵਾਉਣੇ ਤੈਨੂੰ ਸਾਰਾ ਕੁਝ।
ठीक है,
ਆ ਦੇਖ, ਆ ਸਾਰਾ ਆ ਇਹਦੇ ਵਿੱਚੋਂ ਕੱਖ ਕੱਢਣਾ, ਆ ਵੀ ਆਪਣਾ, ਇਹਦੇ ਵਿੱਚੋਂ ਕੱਖ ਕੱਢਣਾ ਤੂੰ ਸਾਰਾ।
कौन सा ये? तो वो अपना मुट, अपनी मोटरवा किधर है? मोटरवा वो मोटर है, आप जाके वहाँ आराम कीजिए तो हम आता है, हम Kakh निकाल के आता है।
ਉਹ ਮੋਟਰ ਵੀ ਉਹ ਅੱਗੇ ਆ। ਹਾਂ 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 ਚੱਲ ਠੀਕ ਆ, ਮੈਂ ਲੈ ਆਨਾ ਮੋਟਰਸਾਈਕਲ ਵੀ ਉੱਥੇ।
हाँ जाइए,
ਸਮਾਨ ਤਪੜਾ ਚਾਹੀਦਾ ਉੱਥੇ ਪਿਆ, ਆਣ ਕੇ ਤੇ ਲੈ ਲਈ।
ठीक है सरदार।
ਠੀਕ ਆ।
क्या है कि सारा ससुर का ना ये अब ये काम करना पड़ेगा।
ਓਏ ਆ ਜਾ, ਆ ਜਾ, ਠਹਿਰ ਜਾ, ਬੈਠ ਪਹਿਲਾਂ, ਆ ਮੂੰਹ ਸਾਫ਼ ਕਰ।
क्या हो
ਹਾਂ ਕਿਤੇ ਗੰਦ ਮੈਂ ਬੈਠ ਆਇਆ। ਉਹ ਮੋਟਰ ਕੋਲ ਵਾਵਾ ਪਹਿਲਾਂ ਉੱਥੋਂ ਕੱਢ। ਆ ਜਾ।
वो मोटरवा?
ਹਾਂ ਹਾਂ ਆ ਜਾ, ਆ ਜਾ, ਬੈਠ।
हाँ चलो सरदार, वो मोटरवा पर चलो।
ਹਾਂ ਹਾਂ
लेकिन तुम हमका खाना नहीं खिलाना, हमका बहुत भूख लगा है।
ਉਹ ਖਾਣਾ।
हाँ सरदार अपना मोटरवा ही है का?
ਹਾਂ ਹਾਂ ਇਹ ਮੋਟਰ ਆਪਣੀ।
ओ
ਉਹਨਾਂ ਤਾਂ ਯਾਰ ਆ ਗੰਦ ਹੱਥ ਤੇ ਮੂੰਹ ਚੋਂ ਮੈਨੂੰ ਤਾਂ ਸਮੈਲ ਹੀ ਚੜੀ ਜਾਂਦੀ ਹੈ।
ये सरदार हमको ना कोई स्मेल नहीं करता।
ਉਹ ਸਿੱਟ ਦੇ, ਸਿੱਟ ਦੇ, ਤੈਨੂੰ ਕਾਹਦੀ ਸਮੈਲ ਚੜਨੀ ਹੈ ਯਾਰ?
ये तुमको क्या स्मेल चढ़ता है? हम तो इसको खाता है।
ਹਾਂ ਚੱਲ ਗੱਲ ਸੁਣ ਮੇਰੀ, ਜੋ ਤੈਨੂੰ ਚਾਹੀਦਾ ਕਮਰੇ ਚੋਂ ਕੱਢ ਲਾ ਤੇ ਮੈਨੂੰ ਕੱਖ ਵੀ ਨਹੀਂ ਦਿਖਣਾ ਚਾਹੀਦਾ ਝੋਨੇ ਚ।
हाँ हम्म
ਆਹ ਸਾਰੇ ਆ ਜਿੰਨਾ ਹੈਗਾ ਦੇਖ ਲੈ।
हम्म
ਹਾਂ, ਕੱਖ ਨਹੀਂ ਛੱਡਣਾ ਇੱਥੇ।
कोई बात नहीं सरदार, हम आपका ਕੱਖ नहीं छोड़ूंगा।
ਉਹ ਮੇਰਾ ਨਹੀਂ, ਝੋਨੇ 'ਚ ਕੱਖ ਨਹੀਂ ਛੱਡਣਾ ਕੋਈ।
हाँ आपका आपका ही है ये झोना तो।
ਹਾਂ ਹਾਂ ਚੱਲ ਆਹ ਸਮਾਨ ਕੱਢ ਲੈ, ਇੱਥੇ ਸਾਰਾ ਪਿਆ।
हाँ तो फिर आपका ਕੱਖ नहीं छोड़ूंगा।
ਠੀਕ ਆ?
वो हम निकाल लूंगा। आप कहाँ बैठोगे?
ਹਾਂ, ਉਹ ਮੈਂ ਬਹਿਣਾ ਉੱਥੇ, ਕੋਈ ਨਹੀਂ, ਤੂੰ ਕੱਢ।
हुआ हाँ बैठो।
ਰੋਟੀ ਆ ਜਾਂਦੀ ਆ, ਤੈਨੂੰ ਰੋਟੀ ਵੀ ਖਵਾਉਣੀ ਆ।
हमका हमका रोटियां लिया दो, हमका भूख लगा।
ਉਹ ਲਿਆ ਦਾਂਗੇ ਰੋਟੀ ਵੀ ਤੈਨੂੰ, ਠੀਕ ਆ?
हे सरदार, हे सरदार, तनिक हमका पैंट कोटवा भी सिलाई दो।
ਤੇ ਹਾਂ, ਉਹ ਸਾਰਾ ਕੁਝ ਲੈ ਜਾਂਗੇ, ਕੰਮ ਤਾਂ ਕਰ ਗੁਰੂਆ ਪਹਿਲਾਂ।
हे सरदार, हमरा ई देखो, हमरा शर्टवा भी फट गया है, हमका शर्टवा ला दो, कपड़ा ला दो।
ਉਹ ਸਾਰਾ ਕੁਝ ਦੇਖ ਲਿਆ, ਕੋਈ ਨੀ। ਉਹ ਗੁਰੂਆ ਮੇਰਾ ਖਹਿੜਾ ਛੱਡ, ਕੰਮ ਤਾਂ ਕਰ।
हाँ काम करता है।
ਇੱਕ ਤਾਂ ਲਹੂ ਪੀ ਲਿਆ ਯਾਰ, ਇੱਕ ਤਾਂ ਮਸਾਂ ਬੰਦਾ ਲੱਭਿਆ। ਕੰਮ ਕਰ ਕੰਮ, ਕੋਈ ਨਹੀਂ, ਲੈ ਜਾਂਦੇ, ਰੋਟੀ ਵੀ ਆ ਜਾਂਦੀ ਤੇਰੀ। ਓਹੋ, ਅੱਜ ਤਾਂ ਥੱਕ ਗਏ ਯਾਰ। ਇੱਕ ਤਾਂ ਮਸਾਂ ਭਈਆ ਮਿਲਿਆ, ਪਤੰਦਰ ਉੱਤੋਂ ਸਿਰ ਇੰਨਾ ਖਾ ਗਿਆ। ਓਹੋ, ਚੱਲ ਯਾਰ, ਆਰਾਮ ਕਰੀਏ ਦੋ ਘੜੀਆਂ, ਉਹਨੇ ਨੂੰ ਰੋਟੀ ਆ ਜੂ, ਨਾਲੇ ਖਵਾਉਣੇ ਇਹਨੂੰ ਤੇ ਨਾਲੇ ਆਪ ਕਰੀਏ ਆਰਾਮ ਥੋੜਾ ਟਾਈਮ। ਉਦੋਂ।
ओ देवा रे देवा, ये साला ससुर का नाती किधर फंसा लिया हमको। ये साला हमरा ढोई भी दुखने लग गया। अरे देवा, अरे का अपनी जिंदगी। ये साला सरदार किधर गया? इस साले का मोटरसाइकिल वा तो वो खड़ा है। अरे ढाई नहीं है। ये साला गया किधर? जाके देखता हूँ। अरे ये ससुर का नाती तो सोया पड़ा है। देखो तो देखो कैसे सो रहा है। साला घोड़े बेच के सो रहा है। कोई बात नहीं बिटवा, हम तुमको बताता हूँ। बहुत खून पीते हो तुम लोग, जो दूर से आते हैं ना परदेसी, बहुत गाली गलौज करते हो। वो कहा हमारा जो पुराना सरदारवा था ना, वो भी हमको बहुत गाली देता था। ये साला हमका बोल सरदारवा।
ਉਹ ਲੈ, ਚਾਚਾ ਦਾ ਸੁੱਤਾ ਪਿਆ। ਉਹ ਚਾਚਾ ਸੁੱਤਾ ਪਿਆ।
ਉਹ ਆਪ ਧੀ ਸੋਹਣਾ ਹੀ ਆ ਹੁਣ ਯਾਰ।
ਤੇ ਕੱਖ ਨਹੀਂ ਕਢਾਇਆ, ਤੂੰ ਤਾਂ ਟੈਨਸ਼ਨ ਵੀ ਨਹੀਂ ਪਿਆ।
ਉਹ ਮਿਲ ਗਿਆ ਸੀ ਬੰਦਾ ਯਾਰ ਆਪਾਂ ਨੂੰ ਭਈਆ।
ਅੱਛਾ।
ਬਹਿ ਜਾ ਯਾਰ। ਉਹ ਤੂੰ ਚਲਿਆ ਗਿਆ ਪੁੱਤਰਾ, ਭਈਆ ਆ ਗਿਆ ਬਾਅਦ ਚ।
ਹੂੰ। ਠੀਕ ਆ।
ਨਾਲੇ ਤਾਂ ਆਪਾਂ ਲੈ ਲਿਆ ਦਸ ਹਜ਼ਾਰ ਦਾ ਮੋਟਰਸਾਈਕਲ ਆਉਂਦਾ, ਨਾਲੇ ਪੰਦਰਾਂ ਹਜ਼ਾਰ ਚ ਉਹਨੂੰ ਰੱਖ ਲਿਆ ਕੰਮ ਕਰਨ ਲਈ ਇੱਥੇ।
ਠੀਕ ਆ। ਹਾਂ। ਕਿੱਥੇ ਆ ਭਈਆ ਦੇ, ਕਿੱਥੇ ਆ ਮੋਟਰਾਂ ਵਾਲਾ?
ਉਹ ਇੱਥੇ ਹੀ ਹੋਣਾ ਪੁੱਤ, ਗਿੱਠੇ ਜੇ ਤਾਂ ਹੁੰਦੇ ਕੰਜਰ ਤੇ, ਵੇਖ ਇੱਥੇ ਹੀ ਬੈਠਾ ਹੋਣਾ ਕਿਤੇ।
ਜੱਟ ਜੁੱਟ ਤੇ ਬੈਠਾ ਹੋਣਾ ਅਰਵਿੰਦਰ ਦਾ।
ਦੇਖ ਦੇਖ ਇੱਥੇ ਹੀ ਹੋਣਾ
ਉਹ ਹੈ ਨੀ ਭਈਆ ਭੂਆ ਹੈ ਨੀ ਇੱਥੇ।
ਹੈ ਨੀ। ਉਹ ਕੋਂਡੀ ਆਵੇ ਫੋਨ ਲਾਉਣਾ। ਹਾਂ, ਭੈਣ ਦੇ ਦਾ ਮੇਰਾ ਫੋਨ ਕਿੱਥੇ ਆ?
ਕੋਈ ਨੀ।
ਚਾਬੀ ਵੀ। ਉਹ ਕੰਜਰ ਦਾ ਕਿਤੇ ਮੈਨੂੰ ਹੀ ਤਾਂ ਨਹੀਂ ਲਾ ਗਿਆ ਚੂਨਾ ਓਏ।
ਉਹ ਜਾ ਚਾਚਾ, ਤੇਰੇ ਤੋਂ ਸਬਰ ਵੀ ਨਹੀਂ ਹੁੰਦਾ ਈ। ਜਾ ਚਾਚਾ, ਮੈਂ ਉਧਰ ਪੰਜਾਬੀ ਬੰਦਾ ਲੱਭੀ ਬੈਠਾਂਗਾ ਆਪਣਾ।
ਓਏ ਪੁੱਤ, ਆਪਾਂ ਤਾਂ ਲੁੱਟੇ ਗਏ। ਕੰਜਰ ਦਾ ਰੁਪਿਆ ਦਸ ਹਜ਼ਾਰ ਵੀ ਲੈ ਗਿਆ, ਮੋਟਰਸਾਈਕਲ ਵੀ ਲੈ ਗਿਆ ਤੇ ਮੋਬਾਈਲ ਵੀ ਲੈ ਗਿਆ।
ਜਾ ਚਾਚਾ।
ਮੈਂ ਤਾਂ ਕੰਜਰ ਦੇ ਨੂੰ ਕਿਹਾ ਸੀ ਝੋਨੇ 'ਚ ਕੱਖ ਨਾ ਛੱਡੀ, ਮੇਰੇ ਸਾਲੇ ਦਾ ਇਹਨੇ ਮੇਰੇ ਹੀ ਕੱਖ ਨਹੀਂ ਛੱਡਿਆ। ਓਏ ਮੈਂ ਤਾਂ ਲੁੱਟਿਆ ਗਿਆ।
ਸੋ ਦੋਸਤੋ, ਅਖੀਰ ਤੱਕ ਫਿਲਮ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਨਾਲ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਵੀਡੀਓ ਨੂੰ ਕਮੈਂਟ ਕਰਕੇ ਜਰੂਰ ਜਾਓ ਕਿ ਵੀਡੀਓ ਤੁਹਾਨੂੰ, ਫਿਲਮ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਇਸ Dhilwan Television ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਔਰ ਨਾਲ ਦੀ ਨਾਲ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰਦੇ ਜਾਓ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਫਿਲਮ ਦੇ ਵਿੱਚ, ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਬਣੇ ਰਹੋ Dhilwan Television ਦੇ ਨਾਲ। ਬਹੁਤ ਬਹੁਤ।